ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਲੋਕ ਸਭਾ ਹਲਕਾ ਫਿਰੋਜ਼ਪੁਰ ਦਾ ਜਿਹੜਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਿੰਡਾਂ ਦੇ ਵਿੱਚ ਜਾਂਦੇ ਹਾਂ, ਵੱਖ-ਵੱਖ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਾਂਦੇ ਹਾਂ, ਪਿੰਡਾਂ ਦੇ ਵਿੱਚ ਮਜ਼ਦੂਰ ਪਰਿਵਾਰਾਂ ਨੂੰ ਮਿਲਦੇ ਹਾਂ, ਮਜ਼ਦੂਰ ਪਰਿਵਾਰਾਂ ਦੀਆਂ ਮੁਸ਼ਕਲਾਂ ਸੁਣਦੇ ਹਾਂ ਤੇ ਤੁਹਾਡੇ ਸਭ ਦੇ ਸਨਮੁਖ ਕਰਦੇ ਹਾਂ। ਉਮੀਦ ਇਹੀ ਹੁੰਦੀ ਹੈ ਕਿ ਜਿਹੜੀਆਂ ਮੁਸ਼ਕਲਾਂ ਅਸੀਂ ਅ, ਮਜ਼ਦੂਰ ਪਰਿਵਾਰਾਂ ਦੀਆਂ ਸੁਣੀਆਂ ਤੇ ਇਹ ਕਿਤੇ ਸਾਡੇ ਲੀਡਰ ਸਾਹਿਬਾਨ ਵੀ ਸੁਣ ਲੈਣ। ਤੇ ਇਸੇ ਲੜੀ ਦੇ ਤਹਿਤ ਅੱਜ ਵਿਧਾਨ ਸਭਾ ਹਲਕਾ ਮਲੋਟ ਦੇ ਪਿੰਡ ਚਿੱਬੜਾਂ ਵਾਲੀ ਵਿਖੇ ਖੜੇ ਆ। ਸ਼ਾਮ ਨੂੰ ਅ, ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਪਰਿਵਾਰ ਸਾਡੇ ਨਾਲ ਮੌਜੂਦ ਆ ਗੱਲਬਾਤ ਕਰਨ ਦੇ ਲਈ, ਤੇ ਆਓ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਜੀ ਤੁਹਾਡਾ?
ਬਲਜੀਤ ਸਿੰਘ।
ਅ, ਕਿਵੇਂ ਦੇਖਦੇ ਹੋ ਜੀ ਪੰਜਾਬ ਸਰਕਾਰ ਦੇ ਢਾਈ ਸਾਲਾਂ ਦੇ ਕੰਮ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਸਰਕਾਰ ਦਾ ਇੱਕ ਵਾਅਦਾ ਸੀ ਵੀ ਸਾਡੇ ਕੰਮ ਦੇਖ ਕੇ ਸਾਨੂੰ ਵੋਟਾਂ ਪਾਓ। ਜੇ ਢਾਈ ਸਾਲ ਹੋ ਗਏ ਪੰਜਾਬ ਦੇ ਵਿੱਚ ਅ, ਸਰਕਾਰ ਬਣੀ ਨੂੰ, ਆਮ ਆਦਮੀ ਪਾਰਟੀ ਦੀ ਇੱਕ ਬਦਲਾਅ ਦੇ ਨਾਂ ਤੇ ਸਰਕਾਰ ਬਣੀ ਸੀ, ਢਾਈ ਸਾਲਾਂ 'ਚ ਉਹਨਾਂ ਨੇ ਕਿੰਨੇ ਕੁ ਕੰਮ ਕੀਤੇ?
ਕੰਮ ਤਾਂ ਬਹੁਤ ਬਿਲਕੁਲ ਘੱਟ ਕੀਤੇ ਜੀ, ਜਿਹਦੇ ਵਿੱਚ ਸੁਣਵਾਈ ਨਹੀਂ ਹੋਈ ਅੱਜ ਤੱਕ ਸਾਡੀ ਮੁੱਦਿਆਂ ਦੀ, ਕੋਈ ਗ- ਗਰੀਬਾਂ ਦੀ, ਜਨਤਾ ਦੀ ਪਾਰਲੀਮੈਂਟ 'ਚ ਸੁਣਵਾਈ ਨਹੀਂ, ਅੱਜ ਗੱਲ ਵੀ ਨਹੀਂ ਖੋਲੀ, ਕਿੱਸਾ ਵੀ ਨਹੀਂ ਖੋਲਿਆ ਸਾਡੇ ਗਰੀਬਾਂ ਪ੍ਰਤੀ। ਬਾਕੀ ਇਹਨਾਂ ਨੇ ਕੰਮ ਤਾਂ ਕੀ ਕਰਨੇ ਇਹੋ ਜਿਹੇ ਜੀ।
ਨਹੀਂ, ਉਹ ਕਹਿੰਦੇ ਜਿਹੜੇ ਅਸੀਂ ਵਾਅਦੇ ਕੀਤੇ ਸੀ ਵੀ ਬਹੁਤ ਜ਼ਿਆਦਾ ਵਾਅਦੇ ਅਸੀਂ ਜਿਹੜੇ ਪੂਰੇ ਕਰਤੇ ਆ, ਵੀ ਕੁਛ ਕੁ ਵਾਅਦੇ ਆ ਜਿਹੜੇ ਸਾਡੇ ਰਹਿੰਦੇ ਆ।
ਵਾਅਦੇ ਜੀ ਆ ਜਨਤਾ ਖੜੀ ਹੈ, ਵਾਅਦੇ ਤੇ ਇੱਕ ਵੀ ਨਹੀਂ ਪੂਰਾ ਹੋਇਆ ਜੀ। ਜੋ ਕਣਕ ਵੀ ਸਾਡੀ ਮੰਨ ਲਓ ਕਿ ਜਿਹੜੀ ਆਉਂਦੀ ਸੀ ਦੋ ਰੁਪਏ ਵਾਲੀ, ਉਹ ਵੀ ਬੰਦ ਕਰ ਰੱਖੀ ਹੈ ਦੋ ਸਾਲ ਜਿਉਂ ਦੀ ਸਰਕਾਰ ਆਈ ਹੈ।
ਅੱਛਾ।
ਹਾਂਜੀ।
ਤੇ ਬਾਕੀ ਜਿਹੜੇ ਮ- ਹੋਰ ਵਾਅਦੇ ਸੀਗੇ, ਜਿਵੇਂ ਮਾਤਾਵਾਂ ਨੂੰ ਹਜ਼ਾਰ ਰੁਪਇਆ ਰਾਸ਼ਨ ਦਾ ਜਾਂ ਪੈਨਸ਼ਨ ਪੱਚੀ ਸੌ,
ਉਹ ਠੀਕ ਹੈ ਜੀ, ਲਾਗੂ ਨਹੀਂ ਹੋਈ ਜੀ।
ਕਿਵੇਂ ਦੇਖ ਪਿੰਡ ਦੇ ਵਿੱਚੋਂ ਕਿੰਨੇ ਕੁ ਘਰਾਂ ਦੇ ਆ ਮਜ਼ਦੂਰ ਪਰਿਵਾਰਾਂ ਦੇ ਜਿਨ੍ਹਾਂ ਦੇ ਰਾਸ਼ਨ ਕਾਰਡ ਵਾਲੇ ਜਿਹੜੇ ਕਾ- ਕਾਰਡ ਕੱਟੇ ਗਏ?
ਕਾਰਡ ਸੀਗੇ ਇੱਥੇ ਸੱਠ ਪੈਂਹਠ ਕਾਰਡ ਕੱਟੇ ਗਏ ਸੀ ਜੀ।
ਅੱਛਾ, ਉਹ ਹੁਣ ਦੁਬਾਰਾ ਫੇਰ ਲਾਗੂ ਕਰਤੇ?
ਹਾਂਜੀ, ਹਾਂ, ਲਾਗੂ ਕਰਤੇ ਜੀ।
ਬਾਤ ਲਈ ਹੋਰ ਵੀ ਬਜ਼ੁਰਗ ਨਾਲ ਆ। ਹਾਂਜੀ, ਕਿਵੇਂ ਦੇਖਦੇ ਹੋ ਬਾਪੂ, ਪੈਨਸ਼ਨ ਪੁਨਸ਼ਨ ਵਧਾਈ ਹੈ ਸਰਕਾਰ ਨੇ?
ਪੈਨਸ਼ਨ ਪੁਨਸ਼ਨ ਭਰਾਵਾ ਕੋਈ ਨਹੀਂ ਵਧਾਈ ਗਈ।
ਅੱਛਾ।
ਜਿੰਨਾ ਘੋੜਾ ਗਰੀਬ ਤੇ ਆ ਨਾ, ਆ ਜਿਹੜੇ ਮਜ਼ਦੂਰ ਕੰਮ ਕਰਦੇ ਆ ਮੰਡੀ 'ਚ, ਮੰਡੀ 'ਚ ਖੜੇ ਆ ਜੀ, ਮੈਂ ਬੋਲੀ ਜਾਂਦਾ।
ਹਾਂਜੀ। ਹਾਂਜੀ ਹਾਂਜੀ, ਕੀ ਕਿੰਨੇ ਕੰਮ ਕੀਤੇ?
ਸਰਕਾਰ ਦੇ ਕੰਮ ਜੀ, ਮੈਂ ਤਾਂ ਜਿਨ੍ਹਾਂ ਨੇ ਤਾਂ ਵੋਟਾਂ ਨਹੀਂ ਪਾਈਆਂ ਸੀ ਉਹ ਤਾਂ ਲੈ ਗਏ ਕੰਮ, ਤੇ ਜਿਨ੍ਹਾਂ ਨੇ ਪਾਈਆਂ ਸੀ ਨਾ ਮੇਰੇ ਵਰਗਿਆਂ ਨੇ, ਆਹ ਠੇਡੇ ਖਾਂਦੇ ਫਿਰ।
ਹਾਂਜੀ। ਅੱਛਾ। ਹਾਂਜੀ। ਅੱਛਾ, ਵੀ ਹੁਣ ਤੁਹਾਡੇ ਕੋਲ ਦੁਬਾਰਾ ਉਹ ਆਏ ਹੀ ਨਹੀਂ ਗੇ, ਢਾਈ ਸਾਲ ਹੋ ਗਏ ਵੋਟਾਂ।
ਸਾਡੇ ਕੋਲੇ ਨਹੀਂ ਕੋਈ ਆਇਆ ਗਾ।
ਅੱਛਾ, ਹੁਣ ਨਵੀਆਂ ਵੋਟਾਂ ਪੈਣੀਆਂ ਫੇਰ ਇੱਕ ਤਰੀਕ ਨੂੰ, ਤੇ ਵੋਟਾਂ ਮੰਗਣ ਹੁਣ ਤਾਂ ਹੁਣ ਤਾਂ ਹੁਣ ਲੱਗੇ ਹੋਣਗੇ।
ਤੇ ਜੇ ਜੇ ਅਜੇ ਅਸੀਂ ਅਸੀਂ ਜਵਾਬ ਦੇਵਾਂਗੇ, ਅਸੀਂ ਜਵਾਬ ਦੇਵਾਂਗੇ ਵੀ ਜਿਹੜਾ ਬੰਦੇ ਨੇ ਨਹੀਂ ਨਾ ਪਾਈਆਂ ਸੀ, ਡਾਕਟਰ ਸਾਹਿਬ ਬੀਬੀ ਜੀ ਇੱਥੇ ਆਈ, ਉਹਨ ਉਹ ਤਾਂ ਆਇਆ ਵੀ ਭੈਣ ਜੀ ਆ ਤੂੰ ਸਾਡੀ ਫਲਾਨੀ ਆ, ਤੇ ਜਿੱਦੇ ਵੋਟਾਂ ਲੈਣੀ ਉਹਦੇ ਉਹ ਭੈਣ ਜੀ ਨਹੀਂ ਸੀ ਉਹਨਾਂ ਦੀ, ਤੇ ਅੱਜ ਉਹਨਾਂ ਦੀ ਭੈਣ ਜੀ ਆ।
ਠੀਕ ਹੈ। ਹਾਂਜੀ। ਅੱਛਾ। ਅੱਛਾ, ਉਦੋਂ ਮਜ਼ਦੂਰ ਅੱਗੇ ਸੀਗੇ ਜਦੋਂ ਵੋਟਾਂ ਪਾਉਣੀਆਂ ਸੀ, ਪਰ ਜਦੋਂ ਕੰਮ ਲੈਣੇ ਉਦੋਂ ਮਜ਼ਦੂਰਾਂ ਨੂੰ ਪਿੱਛੇ ਕਰ।
ਉਦੋਂ ਉਦੋਂ ਮਜ਼ਦੂਰ ਪਿੱਛੇ ਆ, ਉਦੋਂ ਮਜ਼ਦੂਰ ਪਿੱਛੇ ਆ।
ਉਹ ਮਿਲਣ ਮਿਲਣ ਹੀ ਨਹੀਂ ਦਿੰਦੇ।
ਜਿਨ੍ਹਾਂ ਜਿਨ੍ਹਾਂ ਨੇ ਵੋਟਾਂ ਨੇ।
ਬਾਪੂ ਤੁਸੀਂ ਵੀ ਮੈਨੂੰ ਲੱਗਦਾ
ਹਾਂਜੀ, ਮਜ਼ਦੂਰ ਨਾਲ ਤਾਂ ਇਹੀ ਹਾਲ ਹੈ ਜੀ, ਮੰਦਾ ਹਾਲ ਹੈ, ਲਾਰਿਆਂ 'ਚ ਹੀ ਹੈ।
ਕਿਵੇਂ ਦੇਖਦੇ ਹੋ ਸਰਕਾਰ ਦੇ ਕੰਮਾਂ ਨੂੰ, ਕਿਵੇਂ ਦੇਖਦੇ ਹੋ? ਢਾਈ ਸਾਲ ਹੋ ਗਏ।
ਨਹੀਂ ਕੀਤਾ ਜੀ ਕੋਈ ਵਾਅਦੇ ਵੂਦੇ ਨਹੀਂ ਅਪਣਾਏ ਇਹਨਾਂ ਨੇ।
ਅੱਛਾ ਅੱਛਾ, ਠੀਕ।
ਪੈਨਸ਼ਨਾਂ ਦੇ ਵਾਅਦੇ ਸੀ, ਬੁੜੀਆਂ ਦੇ ਪੈਸੇ ਅਸੀਂ ਮਹੀਨੇ ਬਾਅਦ ਪਾਵਾਂਗੇ, ਕੁਛ ਨਹੀਂ।
ਅੱਛਾ, ਕਿਹੜੀਆਂ ਸਰਕਾਰਾਂ ਤੋਂ ਉਮੀਦ ਕਰਦੇ ਹੋ? ਕਿਉਂਕਿ ਕੇਂਦਰ ਦੇ ਵਿੱਚ ਸਰਕਾਰ ਬਦਲਣੀ ਹੈ, ਸਰਕਾਰ ਇੱਕ ਨਵੀਂ ਚੁਣੀ ਜਾਣੀ ਹੈ, ਕਿਵੇਂ ਦੇਖਦੇ ਹੋ ਵੀ?
ਵੇਖੋ ਜੀ, ਅਜੇ ਸਾਨੂੰ ਤਾਂ ਕੋਈ ਸਰਕਾਰ ਨਹੀਂ ਪਤਾ ਲੱਗਦਾ, ਸਾਰੇ ਲੋਟੂ ਹੀ ਆਉਂਦੇ ਆ।
ਹਕੀਕਤ ਆ, ਸੱਚਾਈ ਆ, ਸਾਡੇ ਨਾਲ ਮਾਤਾਵਾਂ ਵੀ ਆ।
ਉਹ ਸਾਹਿਬ ਜੀ, ਇੱਕ ਮਿੰਟ, ਇਹ ਜੀ ਕਾਮਰੇਟਾਂ ਨੇ ਗੀਤ ਗਾਇਆ ਸੀ ਕਿ ਲੋਟੂਆਂ ਦੀ ਟੋਲੀ ਰਲ ਗਈ, ਹੋਇਆ ਮੋਗੇ ਵਿੱਚ ਜ਼ੁਲਮ ਬਥੇਰਾ।
ਹਾਂਜੀ, ਅੱਛਾ,
ਇਹ ਟੋਲੀ ਲੋਟੂਆਂ ਦੀ ਲੜੀ ਆ ਬਾਈ, ਕੋਈ ਨੀ।
ਇਹ ਤਾਂ ਕਹਿੰਦੇ ਸੀ ਅਸੀਂ ਸਾਡੀ ਜਿਹੜੀ ਸਰਕਾਰ ਆ ਵੱਖਰੀ ਆ, ਬਦਲਾਅ ਦੇ ਨਾਂ ਤੇ ਇੱਕ ਆਈ ਸੀ ਵੀ ਇਹ ਸਾਡਾ ਜਿਹੜਾ ਸੱਤਰ ਸਾਲਾਂ 'ਚ ਨਹੀਂ ਹੋਇਆ ਸੀ ਉਹ ਕੰਮ ਕਰਾਂਗੇ।
ਬਸ ਕੁਛ ਵੀ ਨਹੀਂ ਹੋਣਾ ਗਾ ਜੀ, ਇਹਨੇ ਭਗਵੰਤ ਮਾਨ ਨੇ ਮੈਂ ਆਏ ਟੱਪ ਜਾਣਾ ਲਾਰਿਆਂ ਜੀ, ਪੰਜ ਸਾਲ ਲਾਰਿਆਂ ਜੀ ਟਪਾਊਗਾ।
ਅੱਛਾ,
ਪੱਚੀ ਸੌ ਪੈਨਸ਼ਨ ਕਰਾਂਗੇ, ਸਾਨੂੰ ਤਾਂ ਸਾਰੀ ਪੈਨਸ਼ਨ ਵੀ ਨਹੀਂ ਟਾਈਮ ਤੇ ਮਿਲਦੀ।
ਮਤਾ ਕਿਵੇਂ ਉਹ ਕਣਕ ਰਾਸ਼ਨ ਜਿਹੜਾ ਮ- ਕਹਿੰਦੇ ਸੀਗੇ ਵੀ ਇੱਕ ਅ- ਪਹਿਲਾਂ ਤਾਂ ਕਣਕ ਦਿੰਦੇ ਸੀਗੇ ਤੇ ਹੁਣ ਤਾਂ ਕਹਿੰਦੇ ਸੀ ਆਟਾ ਹੀ ਕਰਕੇ ਘਰੇ ਪੀਸ ਕੇ ਆਇਆ ਕਰੂਗਾ।
ਨਹੀਂ ਜੀ, ਸਾਨੂੰ ਕੁਛ ਨਹੀਂ ਦਿੰਦੇ ਗੇ। ਜਿੱਥੇ ਸਾ ਤੀਹ ਕਿਲੋ ਵੀ ਕੱਟੀ ਗਈ, ਸਾਡੀ ਪੰਦਰਾਂ ਕਿਲੋ ਵੀ ਕੱਟੀ ਗਈ, ਪੰਦਰਾਂ ਤੋਂ ਦਸ ਕਿਲੋ ਤੇ ਆਏ ਆ। ਪੱਚੀ ਸੌ ਪੈਨਸ਼ਨ ਸੀਗੀ, ਉਹ ਨਹੀਂ ਸਾਡੀ ਕੀਤੀ। ਹਜ਼ਾਰ ਰੁਪਇਆ ਸਾਨੂੰ ਆਖਿਆ ਸੀ ਸਾਡੇ ਤੇ, ਉਹ ਵੀ ਨਹੀਂ ਖਾਤੇ ਪਾਇਆ। ਸਾਨੂੰ ਸਰਕਾਰ ਨਹੀਂ ਚਾਹੀਦੀ ਗੀ।
ਨਹੀਂ, ਗ- ਇੱਥੋਂ ਦੇ ਜਿਹੜੇ ਤੁਹਾਡੇ ਇੱਥੋਂ ਦੇ ਐਮਐਲਏ ਆ ਮੈਡਮ ਡਾਕਟਰ ਬਲਜੀਤ ਕੌਰ ਜੀ, ਤੇ ਉਹ ਤੁਹਾਡੇ ਨਾਲ ਆ ਕੇ ਵਿਚਰਦੇ ਆ, ਗੱਲਬਾਤ ਕਰਦੇ ਆ?
ਨਾ ਜੀ, ਸਾਨੂੰ ਕਰਨ ਨਹੀਂ ਦਿੰਦੇ ਗੇ। ਅੱਗੇ ਜਿਹੜੇ ਪੁਲਿਸ ਵਾਲੇ ਤੇ ਦੂਜੇ ਅੱਗੇ ਇੱਥੋਂ ਦੇ ਬੰਦੇ ਬੁੜੀਆਂ ਸਾਨੂੰ ਗਾਹ ਨਹੀਂ ਹੋਣ ਦਿੰਦੇ ਗੇ।
ਅੱਛਾ
ਜਿਨ੍ਹਾਂ ਨੇ ਵੀ ਵੋਟਾਂ ਪਾਈਆਂ ਉਹਨਾਂ ਨੇ
ਹਾਂ, ਸਾਨੂੰ ਗਾਹ ਨਾ- ਉਹਦੇ ਚੱਕਰ ਪੜਨ ਨਹੀਂ ਦਿੰਦੇ ਗੇ।
ਅੱਛਾ, ਨਹੀਂ ਜਦੋਂ
ਜਦੋਂ ਵੋਟਾਂ ਲੈਣੀਆਂ ਉਦੋਂ ਬਲਜੀਤ ਕੌਰ ਸਾਡੇ ਪੈਰੀਂ ਹੱਥ ਲਾਉਂਦੀ, ਸਾਡੀ ਭੈਣ ਜੀ ਆ, ਤੇ ਹੁਣ ਸਾਨੂੰ ਉਹਨੇ ਪਾਈਆ ਆਟਾ ਵੀ ਨਹੀਂ ਵਿਖਾਉਂਦੀ।
ਅਹ ਕਿਵੇਂ ਦੇਖਦੇ ਹੋ ਭੈਣ ਜੀ, ਢਾਈ ਸਾਲ ਕੰਮ ਕੀਤਾ ਸਰਕਾਰ ਨੇ, ਕਿਵੇਂ ਲੱਗਦਾ ਤੁਹਾਨੂੰ ਕੋਈ ਕੰਮ ਚੰਗਾ ਹੋਇਆ?
ਸਾਨੂੰ ਤਾਂ ਕੋਈ ਕੰਮ ਨਹੀਂ ਚੰਗਾ ਲੱਗਦਾ ਜੀ। ਸਾਡੇ ਨਾਲ ਜਿਹੜੇ ਵਾਅਦੇ ਕੀਤੇ ਸੀ, ਸਾਡਾ ਤਾਂ ਕੋਈ ਪੂਰਾ ਨਹੀਂ ਹੋਇਆ। ਹਜ਼ਾਰ ਰੁਪਈਆ ਮਹੀਨੇ ਦਾ ਆਂਦੇ ਸੀ, ਉਹ ਵੀ ਨਹੀਂ ਪਾਇਆ। ਨਾ ਸਾਡੀ ਪੱਚੀ ਸੌ ਪੈਨਸ਼ਨ ਹੋਈ ਆ।
ਮਜ਼ਦੂਰ
ਆਂਦੇ ਸੀ ਵਿਧਵਾ ਨੂੰ ਪੱਚੀ ਸੌ ਕਰ ਦਾਂਗੇ, ਸਾਨੂੰ ਤਾਂ ਮਿਲਦੀ ਨਹੀਂ ਅਜੇ।
ਸਰਕਾਰ ਕਹਿੰਦੀ ਅਸੀਂ ਰੁਜ਼ਗਾਰ ਦੇ ਰਹੇ ਹਾਂ, ਨੌਜਵਾਨਾਂ ਨੂੰ ਰੁਜ਼ਗਾਰ ਦੇ ਰਹੇ ਹਾਂ। ਕਿੰਨ ਤੁਹਾਡੇ ਪਿੰਡ ਕਿੰਨੇ ਕੁ ਮੁੰਡੇ ਕੁੜੀਆਂ ਨੂੰ ਜਿਹੜਾ ਨੌਕਰੀਆਂ ਮਿਲ ਗਈਆਂ?
ਸਾਨੂੰ ਤਾਂ ਲੱਗਦਾ ਨਹੀਂ ਵੀ ਭਾਈ ਮਿਲ ਗਈਆਂ, ਵਿਹਲੇ ਹੀ ਫਿਰਦੇ ਸਾਰੇ।
ਅਹ ਜਵਾਕ ਮਜ਼ਦੂਰਾਂ ਦੇ ਵੀ ਅੱਜ ਕੱਲ੍ਹ ਪੜ੍ਹੇ ਲਿਖੇ ਆ, ਕਿੰਨੇ ਕੁ ਪਰਿਵਾਰ, ਕੋਈ ਲੱਗਦਾ ਤੁਹਾਨੂੰ ਵੀ ਮਿਲੀ ਹੋ ਕਿਸੇ ਨੂੰ ਕੋਈ ਨੌਕਰੀ?
ਸਾਨੂੰ ਤਾਂ ਲੱਗਦਾ ਨਹੀਂ ਗਾ ਵੀ ਮਿਲੀ ਨਹੀਂ ਨੌਕਰੀ।
ਇਹ ਦਿਖਾ ਦਾ ਨੌਜਵਾਨ ਵੀਰ ਵੀ ਆ ਸਾਡੇ ਨਾਲ ਗੱਲਬਾਤ ਕਰਨ ਲਈ। ਵੀਰੇ, ਬਹੁਤ ਵੱਡਾ ਜੋਸ਼ ਸੀਗਾ ਜਦੋਂ ਸਰਕਾਰ ਬਦਲਣ ਦੇ ਵਿੱਚ ਸਭ ਤੋਂ ਵੱਧ ਨੌਜਵਾਨੀ ਉਹਨਾਂ ਨਾਲ ਜੁੜੀ ਸੀਗੀ ਵੀ ਇੱਕ ਬਦਲਾਅ ਦੀ ਲਹਿਰ ਨੂੰ ਕਿਵੇਂ ਦੇਖਦੇ ਹੋ ਸਰਕਾਰ ਦੇ ਢਾਈ ਸਾਲ ਦੇ ਕੰਮਾਂ ਨੂੰ?
ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀਗੇ, ਕਿਸੇ ਵਾਅਦੇ ਤੇ ਪੂਰੀ ਨਹੀਂ ਉਤਰੀ ਹਜੇ ਤਾਈਂ। ਨਾ ਹੀ ਤਾਂ ਇਹਨਾਂ ਨੇ ਕੋਈ ਆਟਾ ਦਾਲ ਦੀ ਸਕੀਮ ਸੀ ਜਿਹੜੀ, ਉਹ ਸਭ ਤੋਂ ਪਹਿਲਾਂ ਇਹਨਾਂ ਨੇ ਬੰਦ ਕੀਤੀ ਗਰੀਬ ਦੀ। ਨੰਬਰ ਦੋ, ਇਹਨਾਂ ਨੇ ਹੈਲਥ ਦਾ ਸਿਸਟਮ ਰੱਖਿਆ ਸੀਗਾ। ਜਦੋਂ ਅਸੀਂ ਹਸਪੀਟਲ ਦਾ ਅ, ਹਸਪਤਾਲ ਦੇ ਵਿੱਚ ਜਾਂਦੇ ਹਾਂ ਜਾਂ ਆਂਗਣਵਾੜੀ ਦੇ ਵਿੱਚ ਜਾਂਦੇ ਹਾਂ, ਉੱਥੇ ਕਹਿ ਦਿੰਦੇ ਸਾਡੇ ਕੋਲੇ ਮੈਡੀਸਨ ਹੈ ਨਹੀਂ, ਘੱਟ ਹੈਗੀ।
ਹਾਂਜੀ, ਨਹੀਂ ਇਹ ਤਾਂ ਕਹਿੰਦੇ ਸੀ ਸਭ ਤੋਂ।
ਨੰਬਰ ਦੋ, ਜਿਹੜੀ ਰਹੀ ਗੱਲ ਆਈ ਪੜ੍ਹਾਈ ਦੇ ਵਿੱਚ, ਇਹਨਾਂ ਨੇ ਅਸੀਂ ਵਾਰ-ਵਾਰ ਇਹੀ ਉਮੀਦ ਕਰਦੇ ਸੀ ਹਰੇਕ ਸਰਕਾਰ ਤੋਂ।
ਹਾਂਜੀ,
ਇਹਨਾਂ ਨੇ ਸਾਨੂੰ ਲਾਰਾ ਲਾਇਆ ਸੀ ਕਿ ਤੁਹਾਡੇ ਸਕੂਲ ਦਾ ਜਿਹੜਾ ਹੈਗਾ ਦਸਵੀਂ ਤੋਂ ਪਲੱਸ ਟੂ ਤਾਈਂ ਕਰਾਵਾਂਗੇ।
ਅੱਛਾ,
ਇਹਨਾਂ ਨੇ ਵੀ ਹਜੇ ਤਾਈਂ ਕੋਈ ਪਲੱਸ ਟੂ ਦੇ ਸਕੂਲ ਦੀ ਕੋਈ ਸਾਡੀ ਆਵਾਜ਼ ਨਹੀਂ ਸੁਣੀ, ਅਤੇ ਸਾਡੇ ਜਿਹੜੇ ਬੇਟੀਆਂ ਹੈਗੀਆਂ ਬਾਹਰਲੇ ਪਿੰਡਾਂ ਦੇ ਵਿੱਚ ਜਾਂਦੀਆਂ ਬੱਸਾਂ ਦੇ ਵਿੱਚ, ਉਹਨਾਂ ਨਾਲ ਧੱਕੇਸ਼ਾਹੀ ਹੁੰਦੀ ਆ। ਇਹ ਸਾਡੀ ਨਹੀਂ ਸੁਣਦੇ ਗੱਲ।
ਸਭ ਤੋਂ ਵੱਡਾ ਮ, ਤਿੰਨ ਮੁੱਦੇ ਵੀਰੇ ਇਹਨਾਂ ਨੇ ਰੱਖੇ ਸੀ। ਸਭ ਤੋਂ ਵੱਡਾ ਮੁੱਦਾ ਜਿਹੜਾ ਪੰਜਾਬ 'ਚ ਪਿਛਲੇ ਦਸ ਬਾਰਾਂ ਸਾਲਾਂ ਤੋਂ ਘਰ ਕਰੀ ਬੈਠਾ, ਉਹ ਸੀਗਾ ਨਸ਼ੇ ਦਾ। ਕਿਵੇਂ ਦੇਖਦੇ ਹੋ ਢਾਈ ਸਾਲਾਂ ਦੇ ਕਾਰਜਕਾਲ 'ਚ ਨਸ਼ਾ ਕਿੰਨਾ ਕੁ ਘਟਿਆ?
ਬਹੁਤ ਜ਼ਿਆਦਾ ਵਧਿਆ ਜੀ,
ਅੱਛਾ, ਪਹਿਲਾਂ ਨਾਲੋਂ ਵੱਧ ਗਿਆ।
ਪਹਿਲਾਂ ਨਾਲੋਂ ਵਧਿਆ ਜੀ, ਕੋਈ ਘਟਿਆ ਨਹੀਂ। ਇੱਥੇ ਦੇਖੀਦਾ ਬਹੁਤ ਜ਼ਿਆਦਾ ਨਸ਼ਾ ਚੱਲ ਰਿਹਾ ਜੀ।
ਦਿਖਾ ਦਾ ਅਹ, ਪ੍ਰਧਾਨ ਸਾਹਿਬ ਪਹਿਲਾਂ ਵੀ ਗੱਲਬਾਤ ਕੀਤੀ, ਆਪਾਂ ਇਸ ਮੁੱਦੇ ਤੇ ਫਿਰ ਦੋ ਮਿੰਟ ਲਾਉਂਦੇ ਆ। ਨਸ਼ੇ ਨੂੰ ਲੈ ਕੇ ਕਿਵੇਂ, ਕਿਉਂਕਿ ਪਹਿਲਾਂ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਆਈ ਸੀ, ਕੈਪਟਨ ਨੇ ਜਿਹੜੀ ਸਹੁੰ ਖਾਧੀ ਸੀਗੀ ਗੁਟਕਾ ਸਾਹਿਬ ਦੀ, ਅਹ, ਸਾਬੋ ਤਲਵੰਡੀ ਦੇ ਵਿੱਚ ਵੀ ਗੁਟਕਾ ਸਾਹਿਬ ਦੀ ਸਹੁੰ ਵੀ ਖਾਧੀ ਸੀ ਵੀ ਮੈਂ ਇੱਕ ਚਾਰਾਂ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦੂੰਗਾ। ਉਸ ਤੋਂ ਬਾਅਦ ਇਹ ਸਰਕਾਰ ਆਈ ਆ, ਇਹਨਾਂ ਨੇ ਵੀ ਇੱਕ ਮਹੀਨੇ ਦਾ ਸਮਾਂ ਮੰਗਿਆ ਸੀ। ਕਿਵੇਂ ਲੱਗਦੇ ਹੋ ਨਸ਼ਾ ਕੋਈ?
ਨਸ਼ਾ ਤਾਂ ਜੀ ਕੋਈ ਫਰਕ ਨਹੀਂ ਪਿਆ, ਵਧਾਇਆ ਹੀ ਇਹਨਾਂ ਜੋ ਵੀ ਸਰਕਾਰਾਂ ਦੀਆਂ ਨੇ ਤਾਲਮੇਲ ਇਕੱਠੇ ਆ, ਸਾਂਝੇ ਆ, ਸਾਰੇ ਇੱਕ ਕੱਟੇ ਵੱਛੇ ਦੇ ਵੱਡੇ ਹੈਗੇ ਆ। ਇਹਨਾਂ ਦੀਆਂ ਸੋਚਾਂ 'ਚ ਹੀ ਫਰਕ ਆ ਵੀ ਸਾਨੂੰ ਜਿੰਨਾ ਅਸੀਂ ਗਰੀਬ ਜਨਤਾ ਨੂੰ ਲਤਾੜ ਕੇ ਰੱਖਾਂਗੇ, ਉਨਾ ਹੀ ਰਾਜ ਭਾਗ ਆਪਦਾ ਕਾ- ਕਾਇਮ ਰੱਖਾਂਗੇ। ਨਸ਼ੇ ਤਾਂ ਪਿੰਡ ਪਿੰਡ ਮੰਨ ਲਓ ਕਿ ਨਿੱਤ ਮੰਨ ਲਓ ਕਿ ਬੱਚੇ ਇਕੱਠੇ ਹੋ ਕੇ ਨਸ਼ੇ ਨਾਲ ਡੱਕ ਕੇ ਇੱਕ ਦੂਜੇ ਨੂੰ ਕੱਟਾ ਬਾਰੀ ਸਾਰਾ ਕੁਝ ਚੱਲੀ ਜਾਂਦਾ ਜੀ। ਇਹਨਾਂ ਕੋਈ ਵੀ ਇਹਨਾਂ ਦੀ ਪੁਲਿਸ ਨਾਲ ਹੱਥ ਹੀ ਨਹੀਂ ਪਾਉਂਦੀ, ਜੇ ਸ਼ਿਕਾਇਤ ਵੀ ਮਿਲ ਜਾਂਦੀ ਆ, ਨਹੀਂ ਕੋਈ ਕਾਰਵਾਈ ਨਹੀਂ ਹੁੰਦੀ।
ਉਸ ਤੋਂ ਬਾਅਦ ਜਿਵੇਂ ਇਹਨਾਂ ਨੇ ਸਿੱਖਿਆ ਤੇ ਜ਼ੋਰ ਦਿੱਤਾ ਸੀਗਾ, ਕਿਉਂਕਿ ਜ਼ਿਆਦਾਤਰ ਸਰਕਾਰੀ ਸਕੂਲਾਂ ਦੇ ਵਿੱਚ ਮਜ਼ਦੂਰ ਪਰਿਵਾਰਾਂ ਦੇ ਜਿਹੜੇ ਬੱਚੇ ਪੜ੍ਹਦੇ ਆ, ਇਹ ਕਹਿੰਦੇ ਸੀ ਸਿੱਖਿਆ ਦੀਆਂ ਹਰ ਤਰ੍ਹਾਂ ਅਹ, ਸਕੂਲ ਫੀਸਾਂ ਤੱਕ ਫ੍ਰੀ ਤੱਕ ਦੀ ਗੱਲ ਇਹਨਾਂ ਨੇ ਉਦੋਂ ਕੀਤੀ ਸੀਗੀ। ਤੁਹਾਨੂੰ ਲੱਗਦਾ ਕੋਈ ਸਿੱਖਿਆ ਦੇ ਵਿੱਚ ਪਹਿਲਾਂ ਨਾਲੋਂ ਸੁਧਾਰ ਆਇਆ ਹੋਊਗਾ?
ਨਹੀਂ ਜੀ। ਸਿੱਖ
ਮਜ਼ਦੂਰ ਯੂਨੀਅਨ ਦੇ ਬਲਾਕ ਪ੍ਰਧਾਨ ਕਾਕਾ ਸਿੰਘ ਜੀ ਖੁੰਡੇ ਹਲਾਲ ਅਹ ਕਾਫੀ ਮੁੱਦਿਆਂ ਤੇ, ਅਹਿਮ ਮੁੱਦਿਆਂ ਤੇ ਜਿਹੜੇ ਵਿਚਾਰ ਚਰਚਾ ਸਾਡੇ ਨਾਲ ਕਰਦੇ ਰਹਿੰਦੇ ਆ। ਫਿਰ ਮਜ਼ਦੂਰ ਪਰਿਵਾਰਾਂ ਦੇ ਉਹੀ ਬੱਚਿਆਂ ਦੀ ਆਪਾਂ ਗੱਲ ਕਰਦੇ ਹਾਂ ਜੇਕਰ ਸਿੱਖਿਆ ਦੀ, ਤਾਂ ਅਹ ਸਿੱਖਿਆ ਦੀ ਅਹ ਸਰਕਾਰ ਨੇ ਬਾਈ ਜੀ ਗੱਲ ਕੀਤੀ ਸੀਗੀ ਵੀ ਅਸੀਂ ਜਿਹੜਾ ਇਹਨਾਂ ਨੂੰ ਬਿਲਕੁਲ ਬੱਚਿਆਂ ਨੂੰ ਫ੍ਰੀ ਕਰਾਂਗੇ।
ਜੀ ਜੀ।
ਹੁਣ ਕਿਵੇਂ ਦੇਖਦੇ ਹੋ ਸਕੂਲਾਂ ਦੇ ਵਿੱਚ ਜਿਹੜੀਆਂ ਫੀਸਾਂ ਵਗੈਰਾ ਕਿੰਨੀਆਂ ਕੁ ਬੱਚਿਆਂ ਦੀਆਂ?
ਜਿਹੜੀ ਇਹਨਾਂ ਦੀ ਸਿੱਖਿਆ ਦੀ ਨੀਤੀ ਹੈ, ਉਹ ਨਿੱਜੀਕਰਨ ਦੀ ਨੀਤੀ ਹੈ ਕਿ ਕਿ ਅ, ਜਿਹੜਾ ਘੱਟ ਅਧਿਆਪਕ ਰੱਖਣੇ ਆ, ਕ- ਘੱਟ ਅਧਿਆਪਕ ਅ, ਹੋਰ ਭਰਤੀ ਨਹੀਂ ਕਰਨੀ, ਕਿਉਂਕਿ ਜਦੋਂ ਨਿੱਜੀਕਰਨ ਦਾ ਰੌਲਾ ਆਉਂਦਾ ਤਾਂ ਨਿੱਜੀਕਰਨ ਦਾ ਮਤਲਬ ਹੀ ਇਹ ਆ ਕਿ ਤੁਸੀਂ ਕੋਈ ਵੀ ਅਦਾਰਾ ਹੈ ਉਹ ਪ੍ਰਾਈਵੇਟ ਕਰਨਾ, ਸਰਕਾਰੀ ਨਹੀਂ ਰੱਖਣਾ। ਤੇ ਜੇ ਸਰਕਾਰੀ ਕੋ ਉਹ ਨਹੀਂ ਰਹਿਣੇ ਤਾਂ ਫਿਰ ਸਾਡੇ ਮੁਲਾਜ਼ਮ ਉਹਦੇ ਚ ਸਕੂਲ ਚ ਕਿੱਥੋਂ ਲੱਗਣਗੇ? ਇਸ ਕਰਕੇ ਵੀ ਜਿੰਨਾ ਇਹ ਨਿੱਜੀਕਰਨ ਦਾ ਘਾੜਾ ਚੱਲਿਆ ਹੋਇਆ, ਕੁੱਲ ਨੌਕਰੀਆਂ ਤੇ ਕੁੱਲ ਅਦਾਰਿਆਂ, ਕੁੱਲ ਮਹਿਕਮੇ ਜਿਹੜੇ ਉਹਨਾਂ ਤੇ ਸਭ ਤੇ ਇਹ ਅਦਾਰਾ ਘਾੜਾ ਚੱਲ ਰਿਹਾ। ਜਿੱਥੋਂ ਤੱਕ ਸਾਡੇ ਬੱਚਿਆਂ ਦੇ ਸਕੂਲਾਂ ਦਾ ਸਵਾਲ ਹੈ, ਹੁਣ ਸਾਡੇ ਬੱਚੇ ਮਜ਼ਦੂਰਾਂ ਦੇ ਬੱਚੇ ਨੇ ਜਿਹੜੇ ਦਸਵੀਂ ਤੋਂ ਪਾਰ ਹੋ ਕੇ ਗਿਆਰ੍ਹਵੀਂ ਬਾਰ੍ਹਵੀਂ ਜਾ ਵੜੇ, ਮਤਲਬ ਉਹ ਦੂਜੀ ਦ- ਪਿੰਡ 'ਚ ਜਾ ਕੇ ਕਿਤੇ ਦੂਰ ਪੜ੍ਹਦੇ ਆ। ਹੁਣ ਪਹਿਲੀ ਤਾਂ ਸਾਨੂੰ ਮਜ਼ਦੂਰਾਂ ਦੇ ਬੱਚ- ਉਹਨਾਂ ਨੂੰ ਫੀਸ ਉਹ ਪੈਂਦੀ ਆ ਵੀ ਯਾਰ ਵੈਨ ਦਾ ਖਰਚਾ ਪੈਂਦਾ। ਦੂਜੀ, ਸਰਕਾਰ ਨੇ ਉਹਨਾਂ ਦੀਆਂ ਫੀਸਾਂ ਦੁੱਗਣੀਆਂ ਕਰਤੀਆਂ। ਮੰਨ ਲਓ ਅੱਜ ਪੱਚੀ ਸੌ, ਛੱਬੀ ਸੌ ਰੁਪਈਆ, ਤਿੰਨ ਹਜ਼ਾਰ ਰੁਪਈਏ ਤੱਕ ਸਾਡੇ ਉਹ ਫੀਸ ਦਾਖਲਾ ਲਿਆ ਜਾਂਦਾ। ਇੱਕ ਪਾਸੇ ਕਹਿੰਦੇ ਫਰੀ ਆ। ਹੁਣ ਜਿਹੜਾ ਬੱਚਾ ਸਾਡਾ ਦਸਵੀਂ ਗਿਆਰ੍ਹਵੀਂ ਚ ਜਾ ਵੜਿਆ, ਉਦੋਂ ਬਾਅਦ ਉਹ ਬੱਚੇ ਦਾ ਵਜ਼ੀਫਾ ਬੰਦ ਕੀਤਾ, ਅਹ ਵਰਦੀ ਨਹੀਂ ਦਿੱਤੀ ਜਾਂਦੀ, ਉਹਨਾਂ ਨੂੰ ਖਾਣਾ ਨਹੀਂ ਦਿੱਤਾ। ਉਹ ਬੱਚੇ ਤਾਂ ਉਹਨਾਂ ਮਜ਼ਦੂਰਾਂ ਦੇ ਆ ਜਿਹੜੇ ਬੱਚੇ ਤਾਂ ਪੰਜ- ਪਹਿਲੀ ਦੂਜੀ ਚੋਂ ਗਏ ਆ, ਵੀ ਫਿਰ ਉਹਨਾਂ ਦਾ ਵਿਤਕਰਾ ਕਿਉਂ? ਵੀ ਉਹਨਾਂ ਵੀ ਉਹਨਾਂ ਦੇ ਖਾਣਾ ਬੰਦ ਆ, ਉਹਨਾਂ ਦੀਆਂ ਵਰਦੀਆਂ ਬੰਦ ਆ।
ਉਹਨਾਂ ਨੂੰ ਭੁੱਖ ਲੱਗਣੋਂ ਹਟ ਜਾਂਦੀ ਕਹਿੰਦੇ ਵੱਡੇ ਹੋ ਕੇ।
ਉਹ ਹੁਣ ਲੰਮਾ ਸਮਾਂ ਹੋ ਗਿਆ ਸਾਡੇ ਖੇਤ ਮਜ਼ਦੂਰਾਂ ਦੇ ਬੱਚਿਆਂ ਦੇ ਵਜ਼ੀਫੇ ਨਹੀਂ ਆਏ। ਕਿਸੇ ਵੀ ਦ- ਅਹ ਪਿੰਡ 'ਚ ਤੁਸੀਂ ਪੜਤਾਲ ਕਰਕੇ ਵਿਸ਼ੇ ਇਸ ਤੇ ਚਰਚਾ ਕਰਾ ਲਓ ਕਿ ਖੇਤ ਮਜ਼ਦੂਰਾਂ ਦੇ ਬੱਚਿਆਂ ਦੇ ਵਜ਼ੀਫੇ ਆਉਂਦੇ ਆ? ਨਹੀਂ ਆਉਂਦੇ, ਕਿਉਂਕਿ ਮ- ਮਾਪਿਆਂ ਨੂੰ ਕੋਲੋਂ ਫੀਸਾਂ ਭਰਨੀਆਂ। ਪਿੰਡ ਖੁੰਡੇ ਹਲਾਲ 'ਚ ਦਾਦੀ ਨੇ ਆਪਦੇ ਪੋਤਰੀ ਦੀ ਫੀਸ ਕੰਨਾਂ ਦੇ ਗਹਿਣੇ ਤ- ਬਾਲੀਆਂ ਗਹਿਣੇ ਧਰ ਕੇ ਭਰੀ।
ਬਾਲੀਆਂ
ਐਵੇਂ ਹੀ ਚਿੱਬੜ ਵਾਲੀ ਅਹ, ਅਮ, ਲੱਖੇ ਵਾਲੀ ਲੱਖੇ ਵਾਲੀ ਵੀ ਇੱਕ ਔਰਤ ਨੇ ਆਪਦੀ ਕੁੜੀ ਦੀਆਂ ਫੀਸ ਭਰਨ ਵਾਸਤੇ ਕੰਨਾਂ ਦੇ ਮਾੜੇ ਮੋਟੇ ਜਿਹੜੇ ਕੋਈ ਉਹਨਾਂ ਦੇ ਪਾਏ ਸੀ, ਉਹ ਵੀ ਲਾ ਕੇ ਵੇਚਤੇ। ਵੀ ਇਹ ਹਾਲਾਤ ਤਾਂ ਇਹ ਬਣੇ ਪਏ ਆ ਕਿ ਸਾਨੂੰ ਬੱਚਿਆਂ ਨੂੰ ਜਿਹੜਾ ਕੋਈ ਮਾੜੀ ਮੋਟੀ ਰੂਣ ਝੂਣਾ ਪੜ੍ਹਾਉਣ ਵਾਸਤੇ ਜਿਹੜੀਆਂ ਫੀਸਾਂ ਮਹਿੰਗੀਆਂ ਕਰਤੀਆਂ, ਉਹ ਸਾਡੇ ਵਾਸਤੇ ਬਹੁਤ ਬੁਰਾ ਹਾਲ ਆ। ਨਾ ਦਾ ਇਕੱਲਾ ਇਹ ਹੈਗਾ ਵੀ ਸਰਕਾਰੀ ਸਕੂਲ ਹੈਗੇ, ਸਕੂਲਾਂ 'ਚ ਅਧਿਆਪਕ ਨਹੀਂ ਭਰਤੀ ਕਰ ਰਹੇ ਹੁਣ। ਹੁਣ ਬੱਚੇ ਵਿਚਾਰੇ ਸਾਡੇ, ਤੇ ਹੁਣ ਤਾਂ ਇਹ ਵੀ ਰਿਪੋਰਟ ਆਈ ਆ ਕਿ ਹੁਣ ਉਹਨਾਂ ਨੇ ਇੱਕ ਕੰਪਿਊਟਰ ਤੇ ਔਰਤ ਬਣਾਤੀ, ਉਹ ਉਹ ਪੜ੍ਹਾਇਆ ਕਰੂਗੀ।
ਜਿਹੜੀ ਪੜ੍ਹਾਇਆ ਕਰੋ।
ਹੁਣ ਸਾਡੇ ਦੂਜੇ ਅਧਿਆਪਕਾਂ ਤੇ ਸਭ ਸਭ ਤੇ ਮਾਂਜਾ ਫਿਰ ਜਾਣਾ। ਇਸ ਕਰਕੇ ਸਾਡੀ ਸਾਰੀ ਜਮਾਤ ਨੂੰ ਇਹ ਨੌਕਰੀਆਂ ਬਚਾਉਣ ਵਾਸਤੇ ਜਮਾਤ ਨੂੰ ਇਕੱਠੇ ਹੋਣ ਦੀ ਲੋੜ ਆ, ਨਹੀਂ ਬੱਚੇ ਸਾਡੇ ਇਦੋਂ ਵੀ ਬੇਕਾਰ ਤੇ ਇਦੋਂ ਵੀ ਮਾੜੇ ਹੋ ਜਾਣੇ।
ਹਾਲਾਤ ਜਿਹੜੇ ਹਕੀਕਤ ਆ ਉਹ ਪ੍ਰਧਾਨ ਸਾਹਿਬ ਨੇ ਬਿਆਨ ਕੀਤੀ ਆ। ਇਹ ਹਕੀਕਤ ਆ ਸਾਡੇ ਸਕੂਲਾਂ ਦੀ, ਅਸਲ ਸੱਚਾਈ ਇਹ ਆ ਜਿਹੜੀ ਤੁਹਾਨੂੰ ਇਹਨਾਂ ਨੇ ਦੱਸੀ ਆ। ਇਸੇ ਤਰ੍ਹਾਂ ਅਸੀਂ ਮਜ਼ਦੂਰਾਂ ਦੇ ਮਸਲੇ ਚੱਕਦੇ ਰਿਹਾ ਕਰਾਂਗੇ, ਤੁਸੀਂ ਸਾਡੀ ਇਸੇ ਤਰ੍ਹਾਂ ਮਦਦ ਕਰਦੇ ਰਿਹਾ ਕਰੋ। Daily Report TV ਸਾਡਾ ਚੈਨਲ ਆ, ਇਹਨੂੰ ਸਬਸਕ੍ਰਾਈਬ ਕਰਦੇ ਰਿਹਾ ਕਰੋ YouTube ਤੇ Facebook page ਤੇ। ਅਸੀਂ ਤੁਹਾਡੀਆਂ ਇਹ ਜਿਹੜੀਆਂ ਆਵਾਜ਼ਾਂ ਅਸੀਂ ਉਹਨੂੰ ਬੁਲੰਦ ਕਰਦੇ ਰਵਾਂਗੇ। ਤੁਸੀਂ ਦੇਖ ਰਹੇ ਹੋ Daily Report TV, ਮੇਰੇ ਨਾਲ ਮੇਰੇ ਕੈਮਰਾਮੈਨ ਪਰਸਨ ਅਮਨਦੀਪ ਸਿੰਘ ਬਿੱਲਾ।